ਸਾਧ ਸੰਗਤ ਜੀ, ਸੰਤਾਂ ਮਹਾਂਪੁਰਸ਼ਾਂ ਦੀ ਕੀਤੀ ਹੋਈ ਸੰਗਤ ਬੇਅਰਥ ਨਹੀਂ ਜਾਂਦੀ, ਕਿਉਂਕਿ ਸੰਤ ਮਹਾਂਪੁਰਸ਼ ਸਭ ਜੀਵਾਂ ਦਾ ਭਲਾ ਮੰਗਦੇ ਹਨ। ਸਾਧੂ ਬੋਲੇ ਸਿੱਧ ਸੁਭਾਅ, ਸਾਧੂ ਦਾ ਕਿਹਾ ਬਿਰਥਾ ਨਾ ਜਾ। ਸਾਧ ਸੰਗਤ ਜੀ, ਆਓ ਤੁਹਾਨੂੰ ਆਓ ਤੁਹਾਨੂੰ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਜੀਵਨੀ ਬਾਰੇ ਚਾਨਣਾ ਪਾਈਏ। ਮੇਰੇ ਪੂਜਨੀਏ ਸੰਤ ਮਹਾਂਪੁਰਸ਼ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਰਾਏਖਾਨੇ ਵਾਲੇ, ਜਿਨ੍ਹਾਂ ਦਾ ਜ਼ਿਲ੍ਹਾ ਬਠਿੰਡਾ, ਪਿਤਾ ਸਰਦਾਰ ਸੁਦਾਗਰ ਸਿੰਘ ਜੀ, ਮਾਤਾ ਸਵਰਨ ਕੌਰ ਜੀ ਹੋਏ ਹਨ। ਸੰਤ ਗੁਰਪ੍ਰੀਤ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਸੰਗਤਾਂ ਨੂੰ ਨਾਮਦਾਨ ਵਿੱਚ ਜੋੜਦੇ ਹਨ। ਸਾਧ ਸੰਗਤ ਜੀ, ਇਹਨਾਂ ਦੇ ਪਿਤਾ ਜੀ ਨੇ ਬਚਪਨ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਡੇਰੇ ਵਿੱਚ ਛੱਡ ਦਿੱਤਾ ਸੀ, ਜੋ ਕਿ ਗੁਜਰਾਂਵਾਲੇ ਵਿੱਚ ਹੈ। ਸੰਤ ਗੁਰਪ੍ਰੀਤ ਸਿੰਘ ਜੀ ਨੂੰ ਸਾਧੂਆਂ ਦੇ ਕੋਲ ਛੱਡ ਦਿੱਤਾ ਸੀ। ਸੰਤਾਂ ਨੇ ਉਹਨਾਂ ਕੋਲੋਂ ਪਾਠ ਕਰਨਾ ਸਿੱਖਿਆ। ਉਹਨਾਂ ਸੰਤ ਮਹਾਤਮਾ ਨੇ ਸੰਤ ਗੁਰਪ੍ਰੀਤ ਸਿੰਘ ਜੀ ਦੇ ਕੋਲੋਂ ਬੰਦਗੀ ਕਰਵਾਈ। ਸੰਤਾਂ ਨੇ ਉਹਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਕਿਹਾ ਕਿ ਮੈਨੂੰ ਇਹ ਸਮਝਾਓ ਕਿ ਨਾਮ ਠੰਡਾ ਕਿਵੇਂ ਹੁੰਦਾ ਹੈ। ਸੰਤਾਂ ਨੇ ਕਿਹਾ ਕਿ ਬੱਚਾ, ਤੇਰੀ ਉਮਰ ਪੰਦਰਾਂ ਸਾਲ ਦੀ ਹੈ, ਤੂੰ ਕੀ ਲੈਣਾ? ਕਿਉਂਕਿ ਇਹ ਕਠਿਨ ਸਵਾਲ ਸੀ। ਇਹ ਸੰਨ ਦੋ ਹਜ਼ਾਰ ਅੱਠ ਦੀ ਗੱਲ ਹੈ। ਇਸ ਤੋਂ ਬਾਅਦ ਸੰਤ ਗੁਰਪ੍ਰੀਤ ਸਿੰਘ ਜੀ ਘਰਾਂ ਵਿੱਚ ਪਾਠ ਕਰਦੇ ਹੈ, ਸਤਸੰਗ ਕਰਦੇ ਹੈ, ਸਭ ਜੀਵਾਂ ਦਾ ਭਲਾ ਮੰਗਦੇ ਹੈ।
ਚੰਗਾ ਮਾਰਗ ਦਿਖਾਉਂਦੇ ਹੈ ਸੰਗਤਾਂ ਨੂੰ, ਕਿਉਂਕਿ ਬਾਬਾ ਜੀ ਕਹਿੰਦੇ ਨੇ ਕਿ ਸਿਮਰਨ ਸਤਸੰਗ ਕਰਕੇ ਮੇਰੇ ਦਿਲ ਨੂੰ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ। ਗੁਰੂ ਮਹਾਰਾਜ ਜੀ ਦੀ ਬਾਣੀ ਦਾ ਮੈਨੂੰ ਹਰ ਪਲ ਹਰ ਸਮੇਂ ਨਸ਼ਾ ਰਹਿੰਦਾ ਹੈ। ਫਿਰ ਬਾਬਾ ਜੀ ਦਾ ਇੱਕ ਹੋਰ ਸ਼ੌਂਕ ਰਿਧੀਆਂ ਸਿੱਧੀਆਂ ਪ੍ਰਾਪਤ ਕਰਨ ਦਾ। ਬਾਬਾ ਜੀ ਕਹਿੰਦੇ ਨੇ ਕਿ ਫਿਰ ਮੈਂ ਰਿਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਗੁਰੂ ਮਹਾਰਾਜ ਜੀ ਦੀ ਬਾਣੀ ਦੇ ਸਦਕੇ। ਬਾਬਾ ਜੀ ਕਹਿੰਦੇ ਨੇ ਕਿ ਇੱਕੋ ਸ਼ੌਂਕ ਹੈ, ਇੱਕੋ ਸ਼ੌਂਕ ਹੈ ਮੇਰਾ, ਸੰਗਤਾਂ ਦੀ ਸੇਵਾ ਕਰਨੀ, ਲੰਗਰ ਲਗਾਣੇ, ਛੋਟੇ ਛੋਟੇ ਬੱਚੇ ਬੱਚੀਆਂ ਨੂੰ ਚੰਗੇ ਮਾਰਗ ਦਿਖਾਣੇ ਅਤੇ ਸਮਾਜਿਕ ਕੰਮਾਂ ਵਿੱਚ ਹਿੱਸੇਦਾਰੀ ਲੈਣੀ। ਦਾਸ ਦੀ ਕਲਮ ਲਿਖਦੀ ਹੈ, ਸੰਤਾਂ ਦੇ ਕੰਮ ਬੋਲਦੇ, ਸੰਤਾਂ ਦੇ ਕੰਮ ਬੋਲਦੇ, ਕੰਮ ਬੋਲਦੇ ਦੁਨੀਆ ਦੇ ਵਿੱਚ ਰਹਿਣੇ। ਮੋਹ ਮਾਇਆ ਛੱਡ ਸੰਤਾਂ ਨੇ ਪਾ ਲਏ ਜਨਮ ਜਨਮ ਦੇ ਗਹਿਣੇ। ਸਾਧ ਸੰਗਤ ਜੀ, ਰਿਧੀਆਂ ਸਿੱਧੀਆਂ ਵਿੱਚ ਸੰਤ ਗੁਰਪ੍ਰੀਤ ਸਿੰਘ ਜੀ ਮਾਹਰ ਹੋ ਗਏ ਹੈ, ਸੰਗਤਾਂ ਦੀ ਸੇਵਾ ਕਰਦੇ ਹੈ, ਗਲਤ ਕੰਮ ਨਹੀਂ ਕਰਦੇ ਹੈ। ਰਿਧੀਆਂ ਸਿੱਧੀਆਂ ਇਹਨਾਂ ਨੇ ਇਸੇ ਕਰਕੇ ਪ੍ਰਾਪਤ ਕੀਤੀਆਂ ਹੈ ਕਿ ਮੈਂ ਸੰਗਤਾਂ ਦੀ ਸੇਵਾ ਕਰਾਂ। ਮਾੜੇ ਕੰਮਾਂ ਵੱਲ ਬਾਬਾ ਜੀ ਬਿਲਕੁਲ ਧਿਆਨ ਨਹੀਂ ਦਿੰਦੇ, ਸਿਰਫ ਚੰਗੇ ਕੰਮਾਂ ਵਾਸਤੇ ਰਿਧੀ ਸਿੱਧੀਆਂ ਪ੍ਰਾਪਤ ਕੀਤੀਆਂ ਕਿ ਇਸ ਸੰਸਾਰ ਦਾ, ਇਸ ਜੀਵਾਂ ਦਾ, ਇਹਨਾਂ ਭਲੇ ਲੋਕਾਂ ਦਾ ਉਧਾਰ ਹੋ ਸਕੇ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸੰਤਾਂ ਦੀ ਜੀਵਨੀ ਮਨ ਨੂੰ ਛੋਹੰਦੀ ਹੈ, ਚੰਗੀ ਲੱਗੀ ਹੈ, ਕਿਰਪਾ ਕਰਕੇ ਇਹਨਾਂ ਨੂੰ ਸ਼ੇਅਰ ਜ਼ਰੂਰ ਕਰੋ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੈ ਹੋ ਮਹਾਨ ਸੰਤਾਂ ਦੀ।